ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, welcome ਹੈ ਜੀ Chanan_di_hatti ਦੇ ਪੇਜ ਤੇ। ਤੁਹਾਡੇ ਲਈ ਲੈ ਕੇ ਆਇਆ ਜੀ ਬਹੁਤ ਹੀ ਸੋਹਣਾ ਆਰਟੀਕਲ, ਲਖਨਵੀ ਬੇਸ ਦੇ ਉੱਪਰ ਐਮਬ੍ਰੋਇਡਰੀ ਦਾ ਕੰਬੀਨੇਸ਼ਨ ਜੀ, ਬਹੁਤ ਹੀ ਸੋਹਣੀ ਚੀਜ਼ ਹੈ। ਪੀਸ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਵਾਂਗੇ ਜੀ। ਟੋਟਲ ਅੱਠ ਕਲਰ ਆਏ ਨੇ, ਸਾਰੇ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਬਹੁਤ ਸੋਹਣੇ ਪੀਸ ਨੇ। ਜੇ ਬਾਏ ਕਰਨਾ ਹੋਊਗਾ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਸਾਨੂੰ WhatsApp ਕਰ ਦਿਓ ਜੀ ਸਾਡੇ ਨੰਬਰ ਦੇ ਉੱਪਰ। ਬਹੁਤ ਹੀ ਸੋਹਣੇ ਚੀਜ਼ ਸੋਹਣੀ ਚੀਜ਼ ਹੈ ਜੀ, ਤੁਹਾਨੂੰ ਪੀਸ ਦਿਖਾਉਣ ਲੱਗਿਆ। ਸੂਟ ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਹੈ। ਫਰੰਟ ਜਿਹੜਾ ਇਹਦਾ ਆਣਾ ਜੀ, ਲਖਨਵੀ ਬੇਸ ਮਿਲਣਾ ਤੁਹਾਨੂੰ ਫਰੰਟ ਦੇ ਉੱਪਰ ਤੇ ਉੱਪਰ ਪੈਨਲ ਦੇ ਬਹੁਤ ਸੋਹਣੀ ਐਮਬ੍ਰੋਇਡਰੀ। ਐਮਬ੍ਰੋਇਡਰੀ ਬਹੁਤ ਹੀ ਨੀਟ ਹੈ ਜੀ, ਬਹੁਤ ਸਾਫ਼ ਸੁਥਰੀ ਐਮਬ੍ਰੋਇਡਰੀ ਹੈ। ਕਲਰ ਮੈਚਿੰਗ ਹੈ ਜਿਹੜੀ ਐਮਬ੍ਰੋਇਡਰੀ ਦੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਦੀ ਕਲਰ ਮੈਚਿੰਗ ਮਿਲਣੀ ਹੈ ਤੁਹਾਨੂੰ। ਪੈਨਲ ਲੁੱਕ ਹੈ ਜੀ, ਬਹੁਤ ਸੋਹਣਾ ਪੀਸ ਹੈ। ਵੀਅਰ ਕੀਤੇ ਹੋਏ ਸੂਟ ਦੀ ਪੀਸ ਦੀ ਵੀ ਤੁਹਾਨੂੰ ਲੁੱਕ ਚੈੱਕ ਕਰਾ ਰਹੇ ਹਾਂ ਜੀ, ਬਹੁਤ ਸੋਹਣੀ ਲੁੱਕ ਹੈ। ਬਾਟਮ ਜਿਹੜੀ ਆਣੀ ਹੈ ਲੌਨ ਕਾਟਨ ਦੀ, ਦੁਪੱਟਾ ਮਸਲੀਨ ਦਾ ਆਣਾ ਜੀ। ਬਹੁਤ ਸੋਹਣਾ ਬੁਟੀਕ ਸਟਾਈਲ ਦੁਪੱਟਾ ਬਣਾਇਆ ਹੋਇਆ, ਪੈਚਿਸ ਲਗਾ ਕੇ ਦੁਪੱਟੇ ਦੇ ਵਿੱਚ ਲੇਸ ਵਰਕ ਕੀਤਾ ਹੋਇਆ ਤੇ ਪੇਂਟ ਦਾ ਵਰਕ, ਬਹੁਤ ਸੋਹਣਾ ਵਰਕ ਹੈ ਜੀ। ਫੋਰ ਸਾਈਡ ਸਕੈਲਪਿੰਗ ਮਿਲਣੀ ਹੈ ਜੀ ਤੁਹਾਨੂੰ, ਬਹੁਤ ਸੋਹਣੀ ਲੁੱਕ ਹੈ ਪੀਸ ਦੀ। ਪ੍ਰਾਈਸ ਹੈ ਜੀ ਇਹਦਾ ਤਿੰਨ ਦੋ ਸੱਤ ਜ਼ੀਰੋ, ਬੱਤੀ ਸੌ ਸੱਤਰ ਰੁਪਏ ਦਾ ਪੀਸ ਹੈ। ਸੈਕਿੰਡ ਸ਼ੇਡ ਆ ਗਿਆ ਜੀ ਮਸਟਰਡ ਕਲਰ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ। ਸੇਮ ਡਿਜ਼ਾਈਨ ਹੈ ਜੀ ਜਿਹੜਾ ਥੱਲੇ ਤੁਹਾਨੂੰ ਓਪਨ ਕਰਕੇ ਦਿਖਾਇਆ। ਕੈਟਲੌਗ ਦੇ ਪੀਸ ਨੇ ਇਹ, ਸੇਮ ਡਿਜ਼ਾਈਨ ਆ ਗਿਆ। Ramtex ਬ੍ਰਾਂਡ ਦਾ ਓਰੀਜਨਲ ਸੂਟ ਹੈ ਜੀ ਇਹ। ਤੁਸੀਂ ਕਲਰ ਕੰਬੀਨੇਸ਼ਨ ਦੇਖੋ ਜੀ ਐਮਬ੍ਰੋਇਡਰੀ ਦਾ, ਬਹੁਤ ਸੋਹਣਾ ਹੈ। Ramtex ਬ੍ਰਾਂਡ ਦੇ ਸੂਟ ਨੇ ਜੀ ਇਹ, ਲੋਗੋ ਵੀ ਦੇਖ ਲਓ ਤੁਸੀਂ। ਦੁਪੱਟਾ ਇਹਦਾ ਬਹੁਤ ਸੋਹਣਾ ਦੁਪੱਟਾ ਹੈ ਜੀ। ਦੁਪੱਟੇ ਦੀ ਤੁਸੀਂ ਲੁੱਕ ਦੇਖੋ ਜੀ, ਬਹੁਤ ਬਿਊਟੀਫੁਲ ਲੁੱਕ ਹੈ ਦੁਪੱਟੇ ਦੀ। ਪੇਂਟ ਵਰਕ ਬਹੁਤ ਸੋਹਣਾ ਵਰਕ ਹੈ ਜੀ, ਬੁਟੀਕ ਸਟਾਈਲ ਸਾਰਾ, four side scalloping, colour combination ਬਹੁਤ ਵਧੀਆ ਕੀਤਾ ਹੋਇਆ ਜੀ। ਨੈਕਸਟ ਕਲਰ ਦਿਖਾਓ ਜੀ। ਥਰਡ ਸ਼ੇਡ ਆ ਗਿਆ ਜੀ ਆਫ ਵਾਈਟ। ਇਹਦੀ ਡਿਜ਼ਾਈਨਿੰਗ ਥੋੜੀ ਐਮਬ੍ਰੋਇਡਰੀ ਦਾ ਪੈਟਰਨ ਦਾ ਫਰਕ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਜਿਹੜਾ ਫਰੰਟ ਹੈ ਸਾਰਾ ਲਖਨਵੀ ਸਟਾਈਲ ਫਰੰਟ ਮਿਲਣਾ ਤੁਹਾਨੂੰ। ਲਖਨਵੀ ਫਰੰਟ ਆ ਗਿਆ ਜੀ। ਐਮਬ੍ਰੋਇਡਰੀ ਦਾ ਤੁਸੀਂ ਕਲਰ ਕੰਬੀਨੇਸ਼ਨ ਦੇਖੋ ਜੀ, ਬਹੁਤ ਹੀ ਲਾਜਵਾਬ ਕਲਰ ਕੰਬੀਨੇਸ਼ਨ ਹੈ। ਬਹੁਤ ਹੀ ਨੀਟ ਵਰਕ ਕੀਤਾ ਹੋਇਆ ਜੀ, ਬਹੁਤ ਨੀਟ ਵਰਕ। ਤੇ ਇਹਦੇ ਤੁਹਾਨੂੰ ਪਲਾਜ਼ੋ ਦੇ ਉੱਪਰ ਵੀ ਵਰਕ ਮਿਲਣਾ ਜੀ। ਐ ਹਰ ਇੱਕ ਸੂਟ ਤੇ ਨਹੀਂ ਹੈਗਾ ਜੀ, ਜਿਹੜੇ ਸੂਟ ਤੇ ਵਰਕ ਹੋਊਗਾ ਪਲਾਜ਼ੋ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਵੀਅਰ ਕੀਤੇ ਹੋਏ ਸੂਟ ਦੀ ਵੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਜੀ, Ramtex ਬ੍ਰਾਂਡ ਦੇ ਸੂਟ। ਦੁਪੱਟਾ ਦੇਖੋ ਜੀ, ਵਾਹ ਜੀ ਵਾਹ, ਲਾਜਵਾਬ ਦੁਪੱਟਾ ਜੀ। ਸਕਰੀਨਸ਼ਾਟ ਲੈ ਕੇ WhatsApp ਜ਼ਰੂਰ ਕਰ ਦਿਓ ਜੀ, ਕਿਉਂਕਿ ਸਟਾਕ ਲਿਮਿਟਿਡ ਹੈ। ਸਾਰਾ ਪੇਂਟ ਦਾ ਵਰਕ। ਫੋਰਥ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ, ਲਾਈਟ ਗਾਜਰੀ ਜਿਹਾ ਸ਼ੇਡ ਹੈ, ਬਹੁਤ ਸੋਹਣਾ ਸੂਟ ਹੈ ਜੀ। ਸਮਰਿਸ਼ ਕਲਰਸ ਨੇ ਜੀ, ਸਮਰਿਸ਼ ਕਲਰ। ਐਮਬ੍ਰੋਇਡਰੀ ਦੀ ਤੁਸੀਂ ਬਿਊਟੀ ਦੇਖੋ ਜੀ, ਬਹੁਤ ਸੋਹਣੀ। ਫੈਬਰਿਕ ਤੇ ਐਮਬ੍ਰੋਇਡਰੀ ਇੱਕ ਦੂਜੇ ਨੂੰ ਪੂਰੀ ਤਰ੍ਹਾਂ ਨਾਲ ਕੰਪਲੀਮੈਂਟ ਕਰ ਰਹੇ ਨੇ ਜੀ। ਘੇਰੇ ਦੇ ਉੱਪਰ ਬੜੀ ਹੀ ਸੋਹਣੀ ਐਮਬ੍ਰੋਇਡਰੀ ਮਿਲੀ ਹੈ ਜੀ ਤੁਹਾਨੂੰ, ਆਰੀ ਵਰਕ ਦੀ ਐਮਬ੍ਰੋਇਡਰੀ, ਉੱਪਰ ਥ੍ਰੈਡ ਦੀ ਐਮਬ੍ਰੋਇਡਰੀ। ਵੀਅਰ ਕੀਤੇ ਹੋਏ ਪੀਸ ਦੀ ਵੀ ਤੁਸੀਂ ਲੁੱਕ ਦੇਖ ਸਕਦੇ ਹੋ ਜੀ। ਦੁਪੱਟਾ ਦੇਖੋ ਜੀ, ਦੁਪੱਟਾ ਤਾਂ ਕਮਾਲ ਕੀਤੀ ਪਈ ਹੈ ਜੀ। ਦੁਪੱਟਾ Ramtex ਬ੍ਰਾਂਡ ਦਾ ਜਦ ਸੂਟ ਆ ਜਾਂਦਾ, ਸੋਚਣ ਦੀ ਤਾਂ ਜ਼ਰੂਰਤ ਹੀ ਨਹੀਂ ਪੈਂਦੀ ਜੀ। ਫੈਬਰਿਕ, ਦੁਪੱਟੇ ਦਾ ਫੈਬਰਿਕ, ਸ਼ਰਟ ਦਾ ਫੈਬਰਿਕ, ਸੂਟ ਦਾ ਫੈਬਰਿਕ, ਬਹੁਤ ਵਧੀਆ ਕੁਆਲਿਟੀ ਦੇ ਫੈਬਰਿਕ ਲੱਗੇ ਹੋਏ ਹੁੰਦੇ ਨੇ ਜੀ। ਪ੍ਰਾਈਸ ਹੈ ਬੱਤੀ ਸੌ ਸੱਤਰ। ਨੈਕਸਟ ਕਲਰ ਆ ਗਿਆ ਜੀ ਨਵੇਂ ਜੀ ਸਾਰੇ ਮੈਟੈਲਿਕ ਸ਼ੇਡ ਨੇ ਜੀ, ਸਮਰਿਸ਼ ਕਲਰ ਚਾਰਟ ਹੈ, ਜਿਵੇਂ ਸਮਰ ਦੇ ਵਿੱਚ ਕਲਰ ਚੱਲਦੇ ਨੇ ਉਵੇਂ ਦੇ ਕਲਰ ਨੇ। ਤੁਸੀਂ ਇਹਨੂੰ ਫਾਰਮਲ ਵੀ ਵੀਅਰ ਕਰ ਸਕਦੇ ਹੋ ਤੇ ਪਾਰਟੀ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਨੇ। ਪੀਸ ਦੀ ਤੁਸੀਂ ਲੁੱਕ ਦੇਖੋ ਜੀ, ਵੀਅਰ ਕੀਤੇ ਹੋਏ ਸੂਟ ਦੀ ਲੁੱਕ ਦੇਖੋ ਜੀ, ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ ਵੀਅਰ ਕੀਤੇ ਹੋਏ ਸੂਟ ਦੀ। ਤੇ ਦੁਪੱਟੇ ਦੀ ਕਲਰ ਕੰਟਰਾਸਟ, ਬਹੁਤ ਸੋਹਣਾ ਕਲਰ ਕੰਟਰਾਸਟ ਹੈ ਜੀ ਦੁਪੱਟੇ ਦੇ ਵਿੱਚ। ਦੇਖੋ ਜੀ, ਦੁਪੱਟੇ ਦਾ ਕਲਰ ਕੰਟਰਾਸਟ ਦੇਖੋ ਤੇ ਪੇਂਟ ਦਾ ਵਰਕ ਦੇਖੋ ਜੀ, ਬਹੁਤ ਨੀਟ ਪੇਂਟ ਦਾ ਵਰਕ ਮਿਲਣਾ ਜੀ ਤੁਹਾਨੂੰ, ਬਿਲਕੁਲ ਵੀ ਐਵੇਂ ਨਹੀਂ ਹੈਗਾ, ਬਹੁਤ ਸਾਫ ਸੁਥਰਾ ਕੰਮ ਹੈ ਜੀ। ਬਹੁਤ ਹੀ ਅੱਛਾ ਦੁਪੱਟਾ ਬਣਾਇਆ ਹੋਇਆ, ਬਹੁਤ ਸੋਹਣਾ ਜੀ। ਨੈਕਸਟ ਕਲਰ ਦੇਖੋ ਜੀ, ਲੈਵੈਂਡਰ ਸ਼ੇਡ ਆ ਗਿਆ। ਥੱਲੇ ਵਾਲੇ ਡਿਜ਼ਾਈਨ ਦਾ ਹੀ ਕਲਰ ਹੈ ਜੀ ਲੈਵੈਂਡਰ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਸਮਰਿਸ਼ ਕਲਰ ਹੈ, ਟ੍ਰੈਂਡਿੰਗ ਸ਼ੇਡ ਹੈ। ਲੁੱਕ ਤੁਸੀਂ ਦੇਖ ਲਈ ਪੀਸ ਦੀ ਜੀ, ਵੀਅਰ ਕੀਤੇ ਹੋਏ ਪੀਸ ਦੀ ਵੀ ਲੁੱਕ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਸੋਹਣੀ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਵੀਅਰ ਕੀਤੇ ਹੋਏ ਸੂਟ ਦੀ। ਬਹੁਤ ਸਟਾਈਲਿਸ਼ ਸੂਟ ਹੈ ਜੀ, ਸਮਰਿਸ਼ ਸਟਾਈਲਿਸ਼ ਸੂਟ, ਜਿਵੇਂ ਅੱਜ ਕੱਲ੍ਹ ਡਿਮਾਂਡ ਹੈ ਕਸਟਮਰ ਦੀ ਕੁਝ ਯੂਨੀਕ ਹੋਵੇ, ਉਵੇਂ ਯੂਨੀਕ ਚੀਜ਼ ਹੈ ਜੀ ਬਿਲਕੁਲ। ਲਖਨਵੀ ਸ਼ਰਟ ਮਿਲਣੀ ਹੈ ਤੁਹਾਨੂੰ, ਬਾਟਮ ਬਹੁਤ ਪਿਆਰੀ, ਬਹੁਤ ਵਧੀਆ ਫੈਬਰਿਕ ਲੱਗਿਆ ਹੋਇਆ ਜੀ ਬਾਟਮ ਦਾ। ਨੈਕਸਟ ਦਿਖਾਓ ਜੀ, ਨੈਕਸਟ ਡਿਜ਼ਾਈਨ ਵੀ ਬਹੁਤ ਸੋਹਣਾ ਆ ਰਿਹਾ ਜੀ। ਨੈਕਸਟ ਕਲਰ ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਮਿੰਟ ਗ੍ਰੀਨ ਕਲਰ ਹੈ ਜੀ, light mint green shade, summer shade, ਬਹੁਤ ਸੋਹਣੇ। ਐਮਬ੍ਰੋਇਡਰੀ ਦੀ ਤੁਸੀਂ ਬਿਊਟੀ ਦੇਖੋ ਜੀ ਤੇ ਨੀਟ ਦੇਖੋ, ਕੰਮ ਕਿੰਨਾ ਨੀਟ ਕੀਤਾ ਹੋਇਆ, ਬਹੁਤ ਹੀ ਸਾਫ਼ ਸੁਥਰਾ ਕੰਮ ਹੈ, ਬਹੁਤ ਸੋਹਣਾ ਵਰਕ ਘੇਰੇ ਦੇ ਉੱਪਰ ਐਮਬ੍ਰੋਇਡਰੀ ਬਹੁਤ ਸੋਹਣੀ। ਵੀਅਰ ਕੀਤੇ ਹੋਏ ਪੀਸ ਦੀ ਵੀ ਤੁਸੀਂ ਲੁੱਕ ਦੇਖੋ। ਦੁਪੱਟਾ ਮਸਲੀਨ ਫੈਬਰਿਕ ਦਾ ਜੀ, ਲੇਸ ਵਰਕ, ਪੇਂਟ ਵਰਕ ਤੇ ਪੈਚਿਸ ਦਾ ਕੰਮ ਹੈ ਜੀ। ਜਿਹੜਾ ਪੇਂਟਿੰਗ ਕੀਤੀ ਵੀ ਹੈ ਨਾ, ਬਹੁਤ ਸੋਹਣੀ ਪੇਂਟ ਵਰਕ ਕੀਤਾ ਹੋਇਆ ਜੀ ਉੱਪਰ, ਬਹੁਤ ਸੋਹਣਾ ਪੇਂਟ ਵਰਕ ਹੈ। ਚਲੋ ਜੀ, ਅਗਲਾ ਦਿਖਾਓ। ਲਾਸਟ ਕਲਰ ਜਿਹੜਾ ਇਹਦੇ ਵਿੱਚ ਆ ਰਿਹਾ ਜੀ, ਬਹੁਤ ਸੋਹਣਾ ਸੀ ਗ੍ਰੀਨ ਸ਼ੇਡ ਆ ਰਿਹਾ ਜੀ, ਬਹੁਤ ਹੀ ਸੋਹਣਾ ਕਲਰ ਹੈ। ਤੁਸੀਂ ਪੀਸ ਦੀ ਲੁੱਕ ਦੇਖੋ ਜੀ, ਬਹੁਤ ਸੋਹਣੀ ਲੁੱਕ ਹੈ ਪੀਸ ਦੀ। ਐਮਬ੍ਰੋਇਡਰੀ ਬਹੁਤ ਹੀ ਨੀਟ ਐਮਬ੍ਰੋਇਡਰੀ ਹੈ, ਘੇਰੇ ਦੇ ਉੱਪਰ ਵੀ ਬਹੁਤ ਸੋਹਣੀ ਐਮਬ੍ਰੋਇਡਰੀ ਮਿਲਣੀ ਹੈ ਤੁਹਾਨੂੰ ਤੇ ਇਹਦੇ ਪਲਾਜ਼ੋ ਤੇ ਵੀ ਤੁਹਾਨੂੰ ਵਰਕ ਮਿਲਣਾ ਜੀ, ਬਹੁਤ ਸੋਹਣਾ ਲਖਨਵੀ ਸਟਾਈਲ ਵਰਕ ਮਿਲਣਾ ਪਲਾਜ਼ੋ ਤੇ ਵੀ। ਦੁਪੱਟਾ ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਦੁਪੱਟਾ ਇਹਦਾ, ਤਿੰਨ ਕਲਰ ਯੂਜ਼ ਕੀਤੇ ਹੋਏ ਨੇ ਦੁਪੱਟੇ ਦੇ ਵਿੱਚ ਤੇ ਫੋਰ ਸਾਈਡ ਸਕੈਲਪਿੰਗ ਬਹੁਤ ਪਿਆਰੀ ਤੇ ਪਲੱਸ ਪੇਂਟ, ਬਹੁਤ ਸੋਹਣੀ ਚੀਜ਼ ਹੈ ਜੀ। ਬਾਏ ਕਰਨਾ ਹੋਵੇ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜੀ, ਪੇਜ ਨੂੰ ਸਾਡੇ ਕਰ ਦਿਓ subscribe. ਪ੍ਰਾਈਸ ਆ ਰਿਹਾ ਜੀ ਇਹਦਾ ਬੱਤੀ ਸੌ ਸੱਤਰ ਰੁਪਏ ਜੀ। ਬਹੁਤ ਸੋਹਣੀ ਚੀਜ਼ ਹੈ ਜੀ। ਨੰਬਰ ਸਾਡਾ ਮੈਂਸ਼ਨ ਕੀਤਾ ਹੋਇਆ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ ਜੀ। Thank you so much.